ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ। ਸਵਾਗਤ ਹੈ ਤੁਹਾਡਾ ਖਬਰ-ਨਾਮਾ ਤੇ। ਗੱਲ ਕਰਦੇ ਹਾਂ ਹਥਿਆਰਾਂ ਦੀ। ਪੰਜਾਬ ਦੇ ਵਿੱਚ ਹਥਿਆਰਾਂ ਦੀ ਗਿਣਤੀ ਜਿਹੜੀ ਹੈ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸੁਰਖੀਆਂ ਦੇ ਵਿੱਚ ਰਿਹਾ ਹੈ, ਪੰਜਾਬ ਅਤੇ ਪੰਜਾਬ ਦੇ ਵਿੱਚ ਗੈਂਗਸਟਰ। ਦੂਸਰੇ ਪਾਸੇ ਗੱਲ ਕਰਦੇ ਹਾਂ, ਇੱਕ ਬੜਾ ਵੱਡਾ ਖੁਲਾਸਾ ਹੋਇਆ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਲਾ ਜਿਹੜਾ ਆਰਡਰ ਹੈ, ਲਾ ਐਂਡ ਆਰਡਰ ਨੂੰ ਪੂਰੀ ਤਰ੍ਹਾਂ ਚਲਾਉਣ ਦੇ ਵਿੱਚ ਅਸਫਲ ਰਹੀ ਹੈ ਮੌਕੇ ਦੀ ਸਰਕਾਰ ਅਤੇ ਮੌਕੇ ਦੇ ਅਧਿਕਾਰੀ। ਇਹ ਦੇਖਣ ਨੂੰ ਮਿਲਿਆ ਹੈ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਕਈਆਂ ਜ਼ਿਲ੍ਹਿਆਂ ਦੇ ਵਿੱਚ ਹਥਿਆਰ ਜਿਹੜੇ ਨੇ ਸੰਪੂਰਨ ਤੌਰ ਤੇ ਜਮ੍ਹਾਂ ਕਰਾ ਲਏ ਗਏ ਨੇ ਪੁਲਿਸ ਅਧਿਕਾਰੀਆਂ ਵੱਲੋਂ ਅਤੇ ਕਈਆਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ 17% ਜਾਂ ਕਹਿ ਲਈਏ 70% ਹਥਿਆਰ ਹਾਲੇ ਵੀ ਲੋਕਾਂ ਦੇ ਕੋਲ ਕਿਉਂ ਨੇ? ਇਹ ਸਵਾਲ ਉੱਠਦਾ ਹੈ ਜਾਂ ਉਂਗਲੀ ਖੜ੍ਹੀ ਹੁੰਦੀ ਹੈ ਕਾਨੂੰਨ ਤੇ ਜਾਂ ਮੌਕੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਐਕਟਿੰਗ ਚੀਫ ਜਸਟਿਸ JS Sandhawalia ਅਤੇ ਜਸਟਿਸ ਲਪਤਾ ਬੈਨਰਜੀ ਦੇ ਬੈਂਚ ਨੇ ਭਵਿੱਖ ਵਿੱਚ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੂੰ ਫੋਲੋ ਕਰਨ ਦੀ ਚੇਤਾਵਨੀ ਦੇ ਦਿੱਤੀ ਹੈ ਪੰਜਾਬ ਨੂੰ, ਪੰਜਾਬ ਦੀ ਸਰਕਾਰ ਨੂੰ ਅਤੇ ਪੰਜਾਬ ਦੇ ਅਧਿਕਾਰੀਆਂ ਨੂੰ। ਉਹਨਾਂ ਕਿਹਾ ਜੋ ਹੋਣਾ ਸੀ ਹੋ ਗਿਆ, ਲੇਕਿਨ ਅੱਗੇ ਤੋਂ ਇਸ ਤਰ੍ਹਾਂ ਦੀ ਕੁਤਾਹੀ ਜਾਂ ਢਿੱਲ ਨਹੀਂ ਹੋਣੀ ਚਾਹੀਦੀ। ਜੋ ਵੀ ਚੋਣ ਕਮਿਸ਼ਨ ਲਾ ਐਂਡ ਆਰਡਰ ਸਮੇਂ ਦੀ ਸਰਕਾਰ ਤੇ ਇੰਪੋਜ਼ ਕਰਦਾ ਹੈ ਜਾਂ ਅਧਿਕਾਰੀਆਂ ਤੇ ਜਿਹੜਾ ਇੰਪੋਜ਼ ਕਰਦਾ ਹੈ। ਦੂਸਰੇ ਪਾਸੇ ਜਿਹੜਾ ਹੈ ਐਡਵੋਕੇਟ APS Shergill, ਉਸਨੇ ਕਿਹਾ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਗਿਆ ਹੈ ਪੂਰੇ ਪੰਜਾਬ ਦੇ ਵਿੱਚ। ਕਈਆਂ ਜ਼ਿਲ੍ਹਿਆਂ ਦੇ ਵਿੱਚ 100% ਹਥਿਆਰ ਤੇ ਜਿਹੜਾ ਲੋਕਾਂ ਦਾ ਪਰਸਨਲ ਅਸਲਾ ਸੀ, ਉਹਨਾਂ ਨੂੰ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਸਰਕਾਰੀ ਜਗ੍ਹਾਵਾਂ ਤੇ ਜਿਹੜਾ ਹੈ ਉਹਨੂੰ ਬੰਦ ਕਰਕੇ ਰੱਖ ਦਿੱਤਾ ਗਿਆ ਅਤੇ ਕਈ ਪੰਜਾਬ ਦੇ ਵਿੱਚ ਅਜਿਹੇ ਜ਼ਿਲ੍ਹੇ ਨੇ ਜਿੱਥੇ 17% ਅਸਲਾ ਹਾਲੇ ਵੀ ਲੋਕਾਂ ਦੇ ਕੋਲ ਹੈ। ਇਹ ਗੱਲ ਦੇਖਣ ਨੂੰ ਮਿਲੀ ਹੈ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ।
ਏਪੀਐਸ ਸ਼ੇਰਗਿੱਲ ਦਾ ਕਹਿਣਾ ਸੀ, ਜਿਹੜੇ ਐਡਵੋਕੇਟ ਨੇ ਪੰਜਾਬ ਅਤੇ ਹਰਿਆਣਾ Highcourt ਦੇ, ਉਹਨਾਂ ਕਿਹਾ ਹੋ ਸਕਦਾ ਹੈ ਕਿ ਇਹ ਹਥਿਆਰ ਜਿਹੜੇ ਨੇ, ਜਿਹੜੇ ਪਰਸਨਲ ਨੇ ਲੋਕਾਂ ਦੇ ਕੋਲ, ਉਹਨਾਂ ਦਾ ਮਿਸਯੂਜ਼ ਹੋ ਜਾਵੇ ਜਾਂ ਲੋਕ ਉਹਨਾਂ ਨੂੰ ਮਿਸਯੂਜ਼ ਕਰ ਲੈਣ। ਇਹਦੇ ਬਾਰੇ ਫਿਊਚਰ ਦੇ ਵਿੱਚ ਅੱਗੇ ਸਮੇਂ ਦੀਆਂ ਸਰਕਾਰਾਂ ਨੂੰ ਅਤੇ ਸਮੇਂ ਦੇ ਅਧਿਕਾਰੀਆਂ ਨੂੰ ਸੋਚਣਾ ਹੋਵੇਗਾ ਅਤੇ ਲਾਅ ਆਰਡਰ ਨੂੰ ਪੂਰੀ ਤਰ੍ਹਾਂ ਮੇਨਟੇਨ ਕਰਨਾ ਹੀ ਜਿਹੜੀ ਸੂਬੇ ਦੀ ਸਰਕਾਰ ਹੁੰਦੀ ਹੈ ਉਸ ਦੀ ਭਲਾਈ ਹੁੰਦੀ ਹੈ। ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਮੌਕੇ ਦੇ ਅਧਿਕਾਰੀ ਅਤੇ ਮੌਕੇ ਦੀ ਸਰਕਾਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੂੰ ਕਿੰਨਾ ਕੁ ਫੋਲੋ ਕਰਦੀ ਹੈ ਅਤੇ ਕਿੰਨਾ ਕੁ ਇੰਪੋਜ਼ ਕਰ ਪਾਉਂਦੀ ਹੈ ਜਿਹੜੇ ਪੰਜਾਬ ਦੇ ਲੋਕ ਨੇ ਅਤੇ ਜਿਨ੍ਹਾਂ ਕੋਲ ਹਥਿਆਰ ਨੇ। ਇਹ ਗੱਲ ਦਾ ਖੁਲਾਸਾ Highcourt ਪੰਜਾਬ ਤੇ ਹਰਿਆਣਾ ਦੇ ਵੀ ਕੀਤਾ ਹੈ, ਪਲੱਸ ਏਪੀਐਸ ਸ਼ੇਰਗਿੱਲ ਨੇ ਵੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਚੋਣ ਕਮਿਸ਼ਨਰ ਜਿਹੜਾ ਹੁੰਦਾ ਹੈ ਜਾਂ ਚੋਣ ਕਮਿਸ਼ਨ ਜਿਹੜੀਆਂ ਹਦਾਇਤਾਂ ਲਾਗੂ ਕਰਦਾ ਹੈ, ਉਹੀ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਤੇ ਹਰੇਕ ਸ਼ਹਿਰ ਦੇ ਵਿੱਚ ਲਾਗੂ ਹੋਣੀ ਚਾਹੀਦੀਆਂ ਨੇ। ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਧੰਨਵਾਦ।